ਬੀਤੇ ਦਿਨਾਂ ਤੋਂ ਪੰਜਾਬ ਦੇ ਵਿੱਚ ਕਈ ਪਿੰਡਾਂ ਦੇ ਵਿੱਚ ਤੇਂਦੂਆ ਆਉਣ ਦੀ ਖਬਰ ਲਗਾਤਾਰ ਵਾਇਰਲ ਹੋ ਰਹੀ ਹੈ, ਤਾਂ ਇਸੇ ਨੂੰ ਲੈ ਕੇ ਹੁਣ ਮੋਹਾਲੀ ਜ਼ਿਲ੍ਹੇ ਦੇ ਪਿੰਡਾਂ ਦੇ ਵਿੱਚ ਵੀ ਦੱਸਿਆ ਜਾ ਰਿਹਾ ਕਿ ਤੇਂਦੂਆ ਨੂੰ ਵੇਖਿਆ ਗਿਆ, ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਬਣ ਚੁੱਕਾ ਹੈ। ਅਸੀਂ ਖੜੇ ਹਾਂ ਸ਼ਿਵਾਲਿਕ ਦੀ ਪਹਾੜੀਆਂ ਦੇ ਨਜ਼ਦੀਕ, ਜੋ ਪੰਜ ਪਿੰਡ ਵਸਦੇ ਨੇ, ਜੈਂਤੀ ਮਾਜਰੀ, ਗੁੜਾ, ਕਸੌਲੀ, ਬਘਿੰਡੀ, ਕਰੌਂਦੇ ਵਾਲਾ। ਉਹਨਾਂ ਪਿੰਡਾਂ ਦੇ ਵਿੱਚ ਦੱਸਿਆ ਜਾ ਰਿਹਾ ਕਿ ਤੇਂਦੂਆ ਦੱਸਿਆ ਗਿਆ ਕਿ ਜਿਸ ਤੋਂ ਬਾਅਦ ਲੋਕ ਡਰੇ ਮਹਿਸੂਸ ਕਰ ਰਹੇ ਨੇ। ਇਸ ਜਗ੍ਹਾ ਉੱਤੇ ਦੱਸਿਆ ਜਾ ਰਿਹਾ ਕਿ ਉਸ ਗਲੀ ਨੂੰ ਜਿਹੜਾ ਤੇਂਦੂਆ ਆਂਦਾ, ਉਸ ਤੋਂ ਬਾਅਦ ਇਸ ਜਗ੍ਹਾ ਉੱਤੇ ਇੱਕ ਡੌਗ, ਜਿਸ ਨੂੰ ਕੁੱਤਾ ਕਹਿੰਦਾ, ਉਸ ਨੂੰ ਕੁੱਤੇ ਨੂੰ ਲੈ ਕੇ ਉਹ ਡੌਗ ਜਿਹੜਾ ਤੇਂਦੂਆ ਉਸ ਨੂੰ ਲੈ ਕੇ ਚਲਾ ਜਾਂਦਾ, ਜਿਸ ਤੋਂ ਬਾਅਦ ਖੂਨ ਦੇ ਨਿਸ਼ਾਨ ਜਦੋਂ ਸਵੇਰ ਸਵੇਰ ਹੁੰਦੀ ਹੈ ਤਾਂ ਪਿੰਡ ਵਾਸੀ ਦੇਖਦੇ ਨੇ ਤਾਂ ਤੇਂਦੂਆ ਦੇ ਨਿਸ਼ਾਨ ਤੇ ਨਾਲ ਉਸ ਕੁੱਤੇ ਦੇ ਨਿਸ਼ਾਨ ਨੇ। ਤਾਂ ਇਸ ਨੂੰ ਲੈ ਕੇ ਪਿੰਡ ਦੇ ਮੋਹਤਬਰ ਬੰਦੇ ਸਾਡੇ ਨਾਲ ਨੇ, ਸਰਪੰਚ ਸਾਹਿਬ ਤੇ ਸਾਡੇ ਨਾਲ ਨੇ ਤੇ ਹੋਰ ਵੀ ਆਮ ਆਦਮੀ ਪਾਰਟੀ ਦੇ ਬੰਦੇ ਸਾਡੇ ਨਾਲ ਨੇ। ਸਰਪੰਚ ਸਾਹਿਬ, ਕਿਵੇਂ ਦੇਖਦੇ ਹੋ ਕਿ ਤੁਹਾਡੇ ਪਿੰਡ ਦੱਸਿਆ ਜਾ ਰਿਹਾ ਕਿ ਤੇਂਦੂਆ ਆਉਣ ਦੀ ਖਬਰ ਲਗਾਤਾਰ ਵਾਇਰਲ ਹੋ ਰਹੀ ਹੈ, ਕੀ ਹੈ ਪੂਰੀ ਸੱਚਾਈ? ਅਫਵਾਹ ਹੈ, ਸੱਚਾਈ ਹੈ ਜਾਂ ਕੀ ਹੈ?
ਨਹੀਂ, ਇਹ ਪੂਰੀ ਸੱਚਾਈ ਹੈ ਜੀ। ਉਹ ਰਾਤ ਨੂੰ 10:30 ਵਜੇ ਕੁੱਤੇ ਨੂੰ ਚੱਕ ਕੇ ਲੈ ਗਏ ਇੱਥੋਂ। ਇੱਥੋਂ ਕਈ ਜਗ੍ਹਾ ਖੂਨ ਦੇ ਨਿਸ਼ਾਨ ਪਏ ਦਿਖੇ। ਉਸ ਤੋਂ ਬਾਅਦ ਨਦੀ ਨੂੰ ਵੜ ਗਿਆ। ਉਸ ਤੋਂ ਬਾਅਦ ਅਸੀਂ ਪਿੰਡ ਵਾਲਿਆਂ ਨੂੰ ਸਵੇਰੇ ਅਨਾਉਂਸਮੈਂਟ ਕਰਾ ਕੇ ਜਿਹੜੇ ਬਾਹਰ ਪਏ ਸੀਗੇ ਉਹਨਾਂ ਨੂੰ ਕਹਿ ਕੇ ਆਏ ਵੀ ਆਪਣੇ ਡੰਗਰ ਪਸ਼ੂ ਅੰਦਰ ਕਰ ਲਓ, ਕਿਉਂਕਿ ਬੱਕਰੀ ਨਾਲ ਕੁੱਤੇ ਨੂੰ ਜ਼ਿਆਦਾ ਪੈਂਦਾ ਜੀ।
ਕਿੰਨੇ ਕੁ ਵਜੇ ਦੇਖਿਆ ਸਵੇਰੇ ਕਿ ਤੇਂਦੂਆ ਨੇ ਜਿਹੜੇ ਕੁੱਤੇ ਨੂੰ ਲੈ ਕੇ ਗਿਆ, ਲਹੂ ਲੁਹਾਨ ਹੋਇਆ ਹੋਇਆ ਤੁਸੀਂ ਦੇਖੀ ਹੈ ਇੱਥੇ ਜਗ੍ਹਾ ਧਰਤੀ?
ਇਹ ਸਵੇਰੇ ਦੇ ਮੁੰਡੇ ਨਾ ਹਰੀਪੁਰ ਵਾਲੇ ਬਾਬੇ ਦੇ ਜੋਤ ਲੱਗੀ ਆ, ਉੱਥੇ ਪੈਣ ਜਾਂਦੇ ਸੀ ਰਾਤ ਨੂੰ। ਇਹਦੇ ਬਾਹਰ ਤੋਂ ਆਏ ਕਿਤੇ ਉਹਨਾਂ ਦੇਖਿਆ ਰਾਤ ਨੂੰ ਆ ਕੇ ਵੀ ਇੱਥੇ ਪਏ, ਉਹਨਾਂ ਨੇ ਫਿਰ ਦੱਸਿਆ ਜੀ ਸਾਨੂੰ।
ਤਾਂ ਬਿਲਕੁਲ ਜੰਗਲ ਦੇ ਵਿੱਚ ਤੁਹਾਡੇ ਘਰ ਨੇ, ਬਿਲਕੁਲ ਨਾਲ ਜੰਗਲ ਹੈ, ਸ਼ਿਵਾਲਿਕ ਦੀ ਪਹਾੜੀਆਂ ਨੇ, ਤਾਂ ਪਹਿਲਾਂ ਵੀ ਕਦੇ ਇਸ ਤਰੀਕੇ ਨਾਲ ਤੇਂਦੂਆ ਆਉਣ ਦੀ ਖਬਰ ਆਈ ਹੈ? ਪਹਿਲੀ ਵਾਰ ਆਈ ਹੈ ਕਿ ਬਿਲਕੁਲ ਪਿੰਡ ਦੇ ਅੰਦਰ ਵੜ ਚੁੱਕਾ ਹੈ, ਬਿਲਕੁਲ ਤੇਂਦੂਆ ਦਿਸ ਰਿਹਾ ਜਿਸ ਤਰੀਕੇ ਨਾਲ ਗਲੀ ਦੇ ਵਿੱਚ ਆਇਆ ਹੋਇਆ?
ਨਹੀਂ, ਹੁਣੇ ਹੁਣ ਤਾਂ ਹਫ਼ਤਾ ਕੁ ਪਹਿਲੇ ਬਘਿੰਡੀ ਪਿੰਡ 'ਚ ਦੇਖਿਆ ਸੀਗਾ ਇੱਕ ਦੋ ਬੰਦੇ ਨੇ। ਉਸ ਤੋਂ ਬਾਅਦ ਹੁਣ ਪਿੰਡ 'ਚ ਆ ਆਉਣ ਬੜੇ ਜੀ, ਪਹਿਲੇ ਉਹਨਾਂ ਦੇ ਖੇਤਾਂ 'ਚ ਲੰਘਦਾ ਦੇਖਿਆ ਸੀਗਾ।
ਲੋਕਾਂ ਦੇ ਵਿੱਚ ਲੱਗਦਾ ਡਰ ਦਾ ਮਾਹੌਲ ਬਣਿਆ ਹੋਇਆ ਇਸ ਚੀਜ਼ ਨੂੰ ਲੈ ਕੇ?
ਉਹ ਡਰਦਾ ਤਾਂ ਹੈ ਹੀ ਜੀ, ਡਰਦੇ ਤਾਂ ਬਹੁਤ ਆ। ਛੋਟੇ ਛੋਟੇ ਬੱਚੇ ਜਿੱਦਾਂ ਰਾਤ ਨੂੰ ਗਰਮੀ ਦਾ ਦਿਨ ਆ ਕੇ ਬਾਹਰ ਪੈਂਦੇ ਪੱਖੇ ਲਾ ਕੇ, ਉਹਨਾਂ ਨੂੰ ਡਰਦਾ ਤਾਂ ਹੈ ਹੀ ਜੀ ਕੋਈ ਰਾਤ ਨੂੰ ਕੀ ਪਤਾ ਲੱਗਦਾ ਜੀ।
ਬਿਲਕੁਲ, ਤੇ ਹੋਰ ਵੀ ਸਾਡੇ ਨਾਲ ਤੇ ਜਿਨ੍ਹਾਂ ਬੰਦਿਆਂ ਨੇ ਦੱਸਿਆ ਜਾ ਰਿਹਾ ਕਿ ਉਹ ਤੇਂਦੂਆ ਦੇਖਿਆ, ਉਹ ਵੀ ਸਾਡੇ ਨਾਲ ਨੇ। ਬਈ ਤੁਸੀਂ ਦੇਖਿਆ ਤੇਂਦੂਆ ਉਹ ਜਾਂ ਉਸਦੇ ਨਿਸ਼ਾਨ ਪੈਰਾਂ ਤੁਸੀਂ ਦੇਖਿਆ? ਮੌਕੇ ਤੇ ਕਿਵੇਂ ਦੇ ਹਾਲਾਤ ਸੀ ਜਦੋਂ ਤੁਸੀਂ ਦੇਖਿਆ?
ਹਾਂਜੀ, ਮੈਂ ਰਾਤ ਨੂੰ 10:30 10:45 ਵਜੇ ਸਾਡੇ ਹਰੀਪੁਰ ਵਾਲੇ ਬਾਬੇ ਡੇਰੇ ਤੇ ਜੋਤ ਲੱਗੀ ਹੋਈ ਹੈ, ਅਖੰਡ ਜੋਤ 40 ਦਿਨ ਦੀ। ਰਾਤ ਨੂੰ ਮੈਂ ਉੱਥੇ ਸੌਂਦਾ। ਜਦੋਂ ਮੈਂ ਘਰ ਤੋਂ ਰੋਟੀ ਪਾਣੀ ਖਾ ਕੇ ਜਾਣ ਲੱਗਿਆ ਤਾਂ ਮੇਰਾ ਜਦੋਂ ਮੋਟਰਸਾਈਕਲ ਉੱਤੋਂ ਨੀਚੇ ਨੂੰ ਲਾਈਟ ਸਿੱਧੀ ਹੋਈ।
ਤੁਹਾਡਾ ਘਰ ਇੱਧਰ ਹੀ ਹੈ?
ਮੇਰਾ ਘਰ ਬਿਲਕੁਲ ਸਾਹਮਣੇ ਹੈ ਜੀ। ਪਹਿਲਾਂ ਉਹਨਾਂ ਨੇ ਇੱਥੋਂ ਕੁੱਤੇ ਨੂੰ ਝਪਟ ਮਾਰੀ, ਇੱਥੇ ਕੁੱਤੇ ਦਾ ਜਿਹੜਾ ਬਾਥਰੂਮ ਤੇ ਖੂਨ ਨਿਕਲਿਆ ਹੋਇਆ ਸੀਗਾ, ਜ਼ਿਆਦਾ ਖੂਨ ਇੱਥੇ ਸੀਗਾ, ਤਾਂ ਇੱਥੋਂ ਖੂਨ ਦੀ ਢੇਰੀ ਲੱਗੀ ਹੋਈ ਸੀਗੀ, ਇੱਥੇ ਉਹ ਲੈ ਕੇ ਉਹਨੂੰ ਜਿਹੜਾ ਨੋਚ ਰਿਹਾ ਸੀ। ਜਦੋਂ ਇਹ ਲਾਈਟ ਵੱਜੀ, ਉਹ ਲੈ ਕੇ ਬਿਲਕੁਲ ਨਦੀ ਵੱਲ ਭੱਜ ਗਿਆ।
ਤੇਂਦੂਏ ਦੇ ਨਿਸ਼ਾਨ ਵੀ ਦੇਖੇ ਤੁਸੀਂ ਪੈਰਾਂ ਦੇ?
ਪੈਰਾਂ ਦੇ ਨਿਸ਼ਾਨ ਇੱਥੇ ਵੀ ਦੇਖੇ ਅਸੀਂ, ਅੱਗੇ ਜਾ ਕੇ ਫਿਰ ਨਦੀ 'ਚ ਵੀ ਦੇਖੇ। ਜਿਹੜੇ ਮਤਲਬ ਕਿ ਸਾਡੇ ਬਜ਼ੁਰਗ ਹੈ ਜਿਨ੍ਹਾਂ ਨੇ ਪਹਿਲਾਂ ਦੇਖੇ ਹੋਏ ਨੇ ਤੇਂਦੂਏ, ਫਿਰ ਮੋਤਬਰ ਬੰਦੇ ਆ ਕਾਫੀ ਇਕੱਠੇ ਹੋ ਗਏ, ਉਹਨਾਂ ਨੇ ਵੀ ਫਿਰ ਪੈੜਾਂ ਲਗਾਈਆਂ, ਅੱਗੇ ਤੱਕ ਦੇਖਿਆ ਵੀ ਹਾਂ ਵਾਕਈ
ਤੁਹਾਡੇ ਪਸ਼ੂ ਵਗੈਰਾ ਵੀ ਜਾਂਦੇ ਹੋਣੇ ਜੰਗਲਾਂ ਦੇ ਵਿੱਚ ਚਰਨ ਵਾਸਤੇ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਝਪਟ ਮਾਰ ਸਕਦਾ ਫਿਰ ਤੇਂਦੂਆ?
ਬਿਲਕੁਲ ਜੀ, ਬਿਲਕੁਲ।
ਪਸ਼ੂ ਸਾਡੇ ਬਾਹਰ ਘੁੰਮਦੇ ਰਹਿੰਦੇ ਆ ਜੀ, ਤੇ ਬੱਚਿਆਂ ਨੂੰ ਵੀ ਪਿੰਡ 'ਚ ਵੀ ਬਹੁਤ ਡਰ ਦਾ ਮਾਹੌਲ ਹੈ, ਮਜਬੂਰੀ ਕਾਰਨ ਹੀ ਬਾਹਰ ਜਾਣਾ ਪੈਂਦਾ। ਬਾਕੀ ਅਸੀਂ ਮਹਿਕਮੇ ਨਾਲ ਵੀ ਗੱਲਬਾਤ ਕੀਤੀ ਹੈ।
ਜੰਗਲਾਤ ਮਹਿਕਮੇ ਦੇ ਅਧਿਕਾਰੀ ਕੋਈ ਪਹੁੰਚੇ ਆ ਜਾਂ ਉਹਨਾਂ ਤੱਕ ਤੁਸੀਂ ਕੋਈ ਜਾਣਕਾਰੀ ਦਿੱਤੀ ਹੈ ਇਸ ਤਰੀਕੇ ਦੀ?
ਹਾਂਜੀ, ਵਾਈਲਡ ਲਾਈਫ ਵਾਲਿਆਂ ਨੂੰ ਅਸੀਂ ਕਾਲ ਕਰੀ ਸੀਗੀ, ਉਹ ਆਏ ਕੇ ਮੌਕਾ ਦੇਖ ਕੇ ਗਏ ਆ ਕੱਲ, ਜਿਹੜੇ ਆਪਣੇ ਪਿੰਜਰੇ ਲਗਾ ਕੇ ਜਾਣਗੇ ਜੀ।
ਬਿਲਕੁਲ, ਤੇ ਨਾਲ ਦੀ ਨਾਲ ਹੋਰ ਵੀ ਪਿੰਡ ਵਾਸੀ ਨੇ। ਕਿੰਨਾ ਖਤਰਾ ਲੱਗ ਰਿਹਾ ਹੈ ਕਿ ਤੇਂਦੂਏ ਦੀ ਖਬਰ ਸੁਣਨ ਤੋਂ ਬਾਅਦ ਲੋਕਾਂ ਦੇ ਵਿੱਚ, ਬੱਚਿਆਂ ਦੇ ਵਿੱਚ, ਔਰਤਾਂ ਦੇ ਵਿੱਚ ਕਿੰਨਾ ਕੁ ਡਰ ਦਾ ਮਾਹੌਲ ਬਣਿਆ ਹੋਇਆ ਪਿੰਡ ਦੇ ਵਿੱਚ?
ਸਾਡਾ ਤਾਂ ਬਹੁਤ ਮਾਹੌਲ ਬਣਿਆ ਵਾ ਜੀ, ਜੰਗਲੀ ਇਲਾਕਾ ਹੈ, ਤੁਹਾਨੂੰ ਪਤਾ ਆਉਣੇ ਜਾਣੇ ਵਾਲੇ ਬੱਚੇ ਸਕੂਲਾਂ ਨੂੰ ਜਾਂਦੇ ਆ, ਸਾਰਾ ਦਿਨ ਦਿਨ ਵੀ ਡਰ ਰਹਿੰਦਾ ਵੀ ਕਿਤੇ ਐ ਨਾ ਹੋਵੇ ਰਸਤੇ 'ਚ ਕੋਈ ਅਟੈਕ ਕਰ ਜਾਵੇ। ਪਿੰਡ 'ਚ ਵੀ ਰਾਤ ਨੂੰ ਸੁੱਤੇ ਪਿਆਂ ਨੂੰ ਬਹੁਤ ਡਰ ਲੱਗਦਾ ਹੈ। ਇਸ ਦਾ ਬੰਦੋਬਸਤ ਕਰਿਆ ਜਾਏ ਸਰਕਾਰ ਨੂੰ ਕਿ ਅਰਜ਼ ਹੈ ਸਾਨੂੰ ਕਿ ਪਿੰਜਰੇ ਪੁੰਜਰੇ ਲਾ ਕੇ ਜਿਹੜੇ ਰਾਤ ਦੇ ਬੰਦੇ ਡਿਊਟੀ ਕਰਦੇ ਫੋਰੈਸਟ ਵਿਚਾਰੇ, ਇਹਨਾਂ ਨੂੰ ਕੋਈ ਟਾਰਚ ਵਗੈਰਾ ਰਾਤ ਨੂੰ ਦੇਖਣੇ ਵਾਸਤੇ, ਦੂਰ ਦੇ ਕੋਈ ਚੀਜ਼ ਦੇਖਣੇ ਵਾਸਤੇ ਜ਼ਰੂਰ ਆਪਣਾ ਪੈਦਾ ਕਰਨੀ ਚਾਹੀਏ ਇਹਨੂੰ। ਹਾਂਜੀ, ਬਹੁਤ ਮਿਹਰਬਾਨੀ ਆਪ।
ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਪਿੰਡ ਕਸੌਲੀ ਹੈ, ਸ਼ਿਵਾਲਿਕ ਦੀ ਪਹਾੜੀਆਂ ਵਿੱਚ ਵਸਿਆ ਹੋਇਆ ਪਿੰਡ ਹੈ, ਜਿੱਥੇ ਕਿ ਬਿਲਕੁਲ ਪਹਾੜੀਆਂ ਦੇ ਨਜ਼ਦੀਕ ਇਹਨਾਂ ਦੇ ਘਰ ਨੇ, ਤਾਂ ਤੇਂਦੂਆ ਆਉਣ ਤੋਂ ਬਾਅਦ ਲੋਕਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਬਣਿਆ ਹੈ। ਦੱਸਿਆ ਜਾ ਰਿਹਾ ਕਿ ਪਿਛਲੇ ਦਿਨੀ ਪਿਛਲੇ ਪਿੰਡ ਬਘਿੰਡੇ ਦੇਖਿਆ ਗਿਆ ਸੀ, ਉਸ ਤੋਂ ਬਾਅਦ ਹੁਣ ਪਿੰਡ ਕਸੌਲੀ ਦੇ ਵਿੱਚ ਪਹੁੰਚ ਗਿਆ ਹੈ। ਤਾਂ ਇਸ ਨੂੰ ਲੈ ਕੇ ਬੀਤੀ ਰਾਤ ਇਸ ਜਗ੍ਹਾ ਦੇ ਉੱਤੇ, ਜਿਸ ਜਗ੍ਹਾ ਉੱਤੇ ਤੁਹਾਨੂੰ ਦਿਖਾ ਰਹੇ ਹਾਂ ਤਸਵੀਰ, ਇਸ ਜਗ੍ਹਾ ਦੇ ਉੱਤੇ ਦੱਸਿਆ ਜਾ ਰਿਹਾ ਕਿ ਤੇਂਦੂਆ ਆਉਂਦਾ ਹੈ, ਉਸ ਤੋਂ ਬਾਅਦ ਇੱਕ ਕੁੱਤੇ ਨੂੰ ਚੁੱਕ ਕੇ ਲਿਜਾਂਦਾ ਹੈ। ਖੂਨ ਦੇ ਨਿਸ਼ਾਨ, ਤੇਂਦੂਏ ਦੇ ਪੈਰਾਂ ਦੇ ਨਿਸ਼ਾਨ ਜਦੋਂ ਪਿੰਡ ਵਾਸੀਆਂ ਨੇ ਦੇਖੇ ਤਾਂ ਉਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਹਾਹਾਕਾਰ ਮਚ ਗਈ। ਜਿਸ ਤਰੀਕੇ ਨਾਲ ਤੇਂਦੂਏ ਦੀ ਖਬਰ ਸੁਣਨ ਤੋਂ ਬਾਅਦ ਹਰ ਬੰਦੇ ਨੂੰ ਡਰ ਲੱਗ ਜਾਂਦਾ ਕਿ ਕਿਤੇ ਨਾ ਕਿਤੇ ਰਾਤ ਬਰਾਤ ਉਹ ਵੀ ਕਿਤੇ ਨਾ ਕੰਮ ਤੇ ਜਾਂਦੇ ਨੇ, ਬੱਚੇ ਉਹਨਾਂ ਸਕੂਲ ਜਾਂਦੇ ਨੇ, ਤਾਂ ਉਹਨਾਂ ਦੇ ਉੱਤੇ ਕਿਤੇ ਝਪਟ ਨਾ ਮਾਰ ਜਾਵੇ ਤੇਂਦੂਆ, ਜਿਸ ਨੂੰ ਲੈ ਕੇ ਹੁਣ ਜੰਗਲਾਤ ਵਿਭਾਗ ਦੇ ਅਧਿਕਾਰੀਆਂ ਨੂੰ ਸੂਚਨਾ ਦੇ ਦਿੱਤੀ। ਇਸ ਨੂੰ ਲੈ ਕੇ ਜੰਗਲਾਤ ਵਿਭਾਗ ਦੇ ਅਧਿਕਾਰੀਆਂ ਨਾਲ ਅਸੀਂ ਵੀ ਗੱਲਬਾਤ ਕਰਦੇ ਹਾਂ ਕਿ ਉਸ ਪੂਰੇ ਮਾਮਲੇ ਬਾਰੇ ਕੀ ਕਰ ਰਹੇ। ਹੈਲੋ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕੀ ਹਾਲ ਹੈ ਜੀ ਸਰ, ਹੋਰ ਠੀਕ ਹੋ?
ਵਧੀਆ ਜੀ, ਵਧੀਆ ਜੀ। ਕੌਣ ਜੀ?
ਮੈਂ ਹਰਤੇਜ ਬੋਲ ਰਿਹਾ ਜੀ, HN1 news channel ਤੋਂ।
ਹਾਂਜੀ, ਹਰਤੇਜ ਜੀ, ਕੀ ਹਾਲ ਚਾਲ ਹੈ?
ਬਹੁਤ ਹੀ ਵਧੀਆ, ਪਛਾਣ ਲਿਆ ਹੋਣਾ ਤੁਸੀਂ ਸ਼ਾਇਦ।
ਹਾਂਜੀ, ਬਿਲਕੁਲ ਬਿਲਕੁਲ, ਪਛਾਣ ਲਿਆ, ਪਛਾਣ ਲਿਆ।
ਅੱਛਾ, ਇੱਕ ਇੱਧਰ ਪਿੰਡਾਂ 'ਚ ਕਾਫੀ ਲੋਕਾਂ ਦਾ ਡਰ ਬਣਿਆ ਹੋਇਆ ਕਿ ਪਿੰਡ ਕਸੌਲੀ, ਮੁੱਲਾਂਪੁਰ ਚੰਡੀਗੜ੍ਹ ਦੇ ਨਜ਼ਦੀਕ, ਕੋਈ ਉੱਥੇ ਤੇਂਦੂਆ ਦਾ।
ਆਹੋ, ਪੈ ਰਿਹਾ ਰੌਲਾ ਜਿਹਾ ਆਪਣਾ ਹਰਤੇਜ ਜੀ, ਉਹ ਨਾ ਮਤਲਬ ਕਿ ਵੈਸੇ ਸਟਾਫ ਜਾਇਆ ਸਾਰਾ ਉੱਥੇ ਦੇਖਿਆ ਆ।
ਹਾਂਜੀ।
ਤੇ ਵੈਸੇ ਕੋ ਖੂਨ ਜਾਂ ਮਿਲਿਆ, ਕੋਈ ਕੁੱਤਾ ਕਹਿੰਦੇ ਨੇ ਵੀ ਕੋਈ ਕੁੱਤਾ ਕਾਤਾ ਚੱਕ ਕੇ ਲੈ ਗਿਆ, ਪਰ ਲੇਕਿਨ ਫੇਰ ਵੀ ਉਹ ਤਾਂ ਚੱਕ ਰਹੇ ਨੇ ਪੂਰੀ।
ਹਾਂਜੀ
ਹੁਣ ਤੁਹਾਨੂੰ ਪਤਾ ਵੀ ਵੈਸੇ ਹੀ ਜੰਗਲ ਦੇ ਨੇੜੇ, ਜੰਗਲ ਤਾਂ ਹੁਣ ਜੰਗਲ ਦੇ ਵਿੱਚ ਹੀ ਰਹਿਣਾ ਉਹਨਾਂ ਦਾ, ਹਨਾ।
ਹਾਂਜੀ।
ਪਰ ਫੇਰ ਵੀ ਅਸੀਂ ਮੈਂ ਉਹ ਪਿੰਜਰਾ ਮੰਗਾਇਆ, ਉੱਥੇ ਲਾਇਆ ਵਾ ਸੀ ਅਸੀਂ ਦੱਪੜ, ਉਹਨੂੰ ਕੀ ਕਹਿੰਦੇ ਨੇ,
ਕੋਈ ਪਿੰਜਰਾ ਵਗੈਰਾ ਲਾਇਆ ਜੀ ਉੱਥੇ ਕੁਛ?
ਨਹੀਂ, ਹਲੇ ਭੇਜਿਆ ਹੋਈ ਗੱਡੀ ਲਾਉਣ ਵਾਸਤੇ ਗਈ ਹੋਈ ਆ, ਅੱਗੇ ਆ ਜਾਊਗਾ ਤਾਂ ਅੱਗੇ ਲਾ ਦਿੰਦੇ ਆ, ਨਹੀਂ ਤਾਂ ਫਿਰ ਸਵੇਰੇ ਸਾਜਰੇ ਲਾ ਦਾਂਗੇ ਪਿੰਜਰਾ।
ਹਾਂ, ਇੱਧਰ ਸਿਸਟਮਾਂ ਵੱਲ ਵੀ ਧਿਆਨ ਦਿੱਤਾ ਜਾ ਰਿਹਾ ਕਿ ਸਿਸਟਮਾਂ ਵੀ ਜਾ ਸਕਦਾ ਕਿ?
ਨਹੀਂ, ਸਿਸਟਮਾਂ 'ਚ ਠੀਕ ਹੈ, ਸ਼ਾਂਤੀ ਉੱਧਰ ਸਾਰੀ, ਐਸੀ ਕੋਈ ਗੱਲ ਨਹੀਂ। ਐਕਚੁਅਲੀ ਦੋ ਤਿੰਨ ਕੰਪਲੇਂਟਾਂ ਇੱਧਰ ਆਪਣਾ ਆਰੀਆ ਰੂਪਾ ਅੱਜ ਆਪਣਾ ਦੂਜਾ ਬਸੀ ਪਠਾਣਾ ਦਾ ਏਰੀਆ ਵੀ ਸਾਡੇ ਕੋਲ ਹੈ ਨਾ ਇੱਧਰ।
ਹਾਂਜੀ।
ਉੱਧਰ ਵੀ ਇੱਕ ਤੁਹਾਨੂੰ ਪਤਾ ਹੋਣਾ ਕਿ ਜਦੋਂ ਲੈਪੜ ਦਾ ਰੌਲਾ ਪੈ ਲਿਆ ਉੱਥੇ ਵੀ।
ਹਾਂਜੀ।
ਹਾਂ, ਉੱਧਰ ਵੀ ਟੀਮਾਂ ਗਈਆਂ 3-4 ਦਿਨ ਤੋਂ ਲਗਾਤਾਰ ਰੋਜ਼ ਹੀ ਕੋਈ ਅੱਜ ਅਸੀਂ ਦੇਖਿਆ ਜੀ, ਅੱਜ ਉੱਧਰ ਸਾਰਾ ਹੀ ਸਟਾਫ ਉੱਧਰ ਗਿਆ ਸੀ। ਅੱਜ ਫਿਰ ਇੰਚਾਰਜ ਆ ਸਾਡਾ ਜਗਜੀਤ ਨੂੰ ਤੁਸੀਂ ਜਾਣਦੇ ਹੋਣੇ ਫੌਜੀ ਨੂੰ।
ਹਾਂਜੀ।
ਹਾਂ, ਉਹਨੂੰ ਭੇਜਿਆ, ਮੈਂ ਇੱਕ ਵਾਰੀ ਚੰਗੀ ਤਰ੍ਹਾਂ ਸਰਚ ਕਰਕੇ ਆ। ਤੇ ਬਾਕੀ ਹੁਣ ਸਵੇਰ ਨੂੰ ਸਾਰੀ ਟੀਮ ਉੱਧਰ ਦਾ ਕੋਈ ਐਡੀ ਗੱਲ ਨਿਕਲੀ ਨਹੀਂ, ਹੁਣ ਸਾਰੀ ਟੀਮ ਇੱਧਰ ਸਵੇਰੇ ਆ ਰਹੀ, ਨਾਲ ਪਿੰਜਰਾ ਲਵਾਵਾਂਗੇ ਸਵੇਰੇ।
ਠੀਕ ਹੈ, ਠੀਕ ਹੈ, ਠੀਕ ਹੈ ਸਰ, ਬਹੁਤ ਧਿਆਨ ਰੱਖਿਓ, ਲੋਕ ਕਾਫੀ ਡਰੇ ਹੋਏ ਨੇ ਇੱਧਰ।
ਬਿਲਕੁਲ ਬਿਲਕੁਲ, ਮੇਰੇ ਆ ਗਿਆ ਨੋਟਿਸ ਜੀ, 2 ਦਿਨ ਤੋਂ ਮੇਰੇ ਨੋਟਿਸ ਵਿੱਚ ਹੈ। ਅੱਜ ਉੱਧਰ ਸਰਚ ਕੀਤੀ ਹੈ ਕਾਫੀ, ਮਤਲਬ ਕਿਲੋ 1.5 ਕਿਲੋਮੀਟਰ ਦੇ ਏਰੀਏ ਵਿੱਚ ਸਾਰੇ ਵਿੱਚ।
ਹਾਂਜੀ।
ਤੇ ਕੱਲ ਨੂੰ ਫ੍ਰੀ ਹੈ, ਕੱਲ ਨੂੰ ਇੱਧਰ ਹੀ ਅਸੀਂ ਸਾਰਾ ਦਿਨ ਇੱਧਰ ਹੀ ਹੈ ਕੱਲ ਨੂੰ ਸਾਰਾ ਸਟਾਫ।
ਠੀਕ ਹੈ ਸਰ, ਬਹੁਤ ਬਹੁਤ ਧੰਨਵਾਦ। Thank you, thank you sir.
Okay.
Okay sir.